ਅਸੀਂ ਵੀ ਉਹਦੇ ਪਰਿਵਾਰ ਦੇ ਹੱਕ 'ਚ ਖੜ੍ਹੇ। ਜਿੱਦਾਂ ਕਿ ਮੈਂ ਤੁਹਾਨੂੰ ਕਿਹਾ, ਮੈਂ ਉਸ ਕੁੜੀ ਦਾ ਸਾਰੀ ਜ਼ਿੰਦਗੀ, ਜਦ ਤੱਕ 18 ਸਾਲ ਦੀ ਨਹੀਂ ਹੁੰਦੀ, ਸਕੂਲ ਦਾ ਖਰਚਾ ਮੈਂ ਚੱਕੂੰ।
ਗੱਲ ਕਰੀਏ
ਆਪਣੀ ਧੀ ਹੱਕ ਕਰੋ। ਹੁਣ ਲਾਓ ਫੋਨ।
ਹੁਣੇ ਲਾਣਾ ਉਹਦੇ।
ਹੁਣ ਲਾਓ ਫੋਨ, ਵੀਡੀਓ ਕਾਲ ਲਾਓ, ਮੈਂ ਚੱਕੂੰ ਉਹਦਾ ਸਕੂਲ ਦਾ ਖਰਚਾ। ਹੋਰ ਦੱਸੋ।
ਲਓ ਜੀ, ਆਪਾਂ ਹੁਣੇ ਲਾ ਲੈਂਦੇ ਹਾਂ।
ਲਾਓ।
ਕਿਉਂਕਿ ਉਹਨੂੰ ਫਿਰ ਪਤਾ ਤਾਂ ਹੋਵੇ ਨਾ।
ਮੈਂ ਕਿਹਾ ਲਾਓ ਭਾਜੀ, ਉਹਨੂੰ ਫੋਨ ਲਾਓ, ਹੁਣੇ ਲਾਓ। ਲੱਖ ਰੁਪਈਆ ਵੀ ਦਊਂ ਹੁਣ ਉਹਦੇ ਮੁੰਡੇ ਦਾ ਮੁਆਵਜ਼ਾ, ਤੇ ਉਹਦੀ ਬੱਚੀ ਦਾ ਮੈਂ ਸਾਰੀ ਜ਼ਿੰਦਗੀ ਦਾ 18 ਸਾਲ ਤੱਕ, ਜਦ ਤੱਕ ਦੀ ਨਹੀਂ ਹੁੰਦੀ, ਮੈਂ ਸਕੂਲ ਦਾ ਖਰਚਾ ਚੱਕੂੰ ਉਹਦਾ। ਹੋਰ ਦੱਸੋ।
ਚਲੋ ਜੀ, ਆਪਾਂ ਹੁਣੇ ਆਪਾਂ ਗੱਲ ਕਰ ਲੈਂਦੇ।
ਅਸੀਂ ਪਾਕਿਸਤਾਨੀ ਬੱਚਿਆਂ ਦਾ ਚੱਕੀ ਫਿਰਦੇ ਆਂ ਤੇ ਇਹ ਤੇ ਆਪਣੀ ਕੁੜੀ ਆ।
ਅੱਛਾ।
ਹੈ ਨਾ?
ਪਾਕਿਸਤਾਨ ਦਾ ਵੀ ਚੱਕੇ ਹੋਏ?
ਹੋਰ ਲਾਓ ਤੁਸੀਂ ਇਹਨਾਂ ਨੂੰ। ਜੀ ਸਤਿ ਸ਼੍ਰੀ ਅਕਾਲ ਭਾਜੀ, ਬੜਾ ਅਫਸੋਸ ਹੋਇਆ ਭਾਜੀ ਤੁਹਾਡੇ ਜਵਾਕ ਬਾਰੇ ਸੁਣ ਕੇ ਭਾਜੀ, ਬਹੁਤ ਜ਼ਿਆਦਾ ਹੋਇਆ। ਉਹ ਤੇ ਅਸੀਂ ਨਹੀਂ ਹਰਜਾਨਾ ਭਰ ਸਕਦੇ, ਤੁਹਾਡਾ ਪੁੱਤ ਤੇ ਨਹੀਂ ਵਾਪਸ ਲਿਆ ਸਕਦੇ ਭਾਜੀ, ਪਰ ਤੁਹਾਡੇ ਨਾਲ ਇੱਕ ਚੀਜ਼ ਦਾ ਵਾਅਦਾ ਕਰਦਾ ਭਾਜੀ, ਮੈਂ ਆਉਣਾ ਸੀਗਾ, ਮੈਂ ਚੁੱਪ ਚਪੀਤੇ ਹੀ ਆਉਣਾ ਸੀ, ਉਹ ਤੇ ਚਲੋ ਮੀਡੀਆ 'ਚ ਹੁਣ ਮੈਨੂੰ ਕਹਿਣਾ ਪਿਆ, ਭਾਜੀ ਨੇ ਤੁਹਾਨੂੰ ਫੋਨ ਲਾ ਤਾ ਮੀਡੀਆ 'ਚ। ਮੈਂ ਤੁਹਾਡੀ ਕੁੜੀ ਜੈਸਮੀਨ, ਮੇਰੀ ਵੀ ਕੁੜੀ ਦਾ ਨਾਂ ਜੈਸਮੀਨ ਆ, ਠੀਕ ਆ। ਮੈਂ ਤੁਹਾਡੀ ਕੁੜੀ ਜੈਸਮੀਨ ਦਾ ਜਦ ਤੱਕ ਉਹ 18 ਸਾਲ ਦੀ ਨਹੀਂ ਹੁੰਦੀ, ਜਿੰਨਾ ਸਕੂਲਿੰਗ ਦਾ ਖਰਚਾ ਹੋਊਗਾ ਮੈਂ ਭਰੂੰਗਾ, ਠੀਕ ਆ। ਉਹਦੀ ਜਿੰਨਾ ਸਕੂਲਿੰਗ ਦਾ ਖਰਚਾ ਹੋਊਗਾ ਮੈਂ ਕਰਾਊਂ ਸਕੂਲਿੰਗ, ਉਹਨੂੰ ਪੜ੍ਹਾਈ ਮੈਂ ਕਰਾਊਂ। ਤੇ ਰਹੀ ਗੱਲ ਤੁਹਾਡੇ ਮੁੰਡੇ ਦੀ, ਦੇਖੋ ਜੀ, ਉਹ ਅਸੀਂ ਭੁਗਤਾਨ ਨਹੀਂ ਭਰ ਸਕਦੇ, ਪਰ ਫਿਰ ਵੀ ਮੇਰੇ ਵੱਲੋਂ, ਮੇਰੇ ਭਰਾਵਾਂ ਵੱਲੋਂ ਤੁਹਾਨੂੰ ਲੱਖ ਰੁਪਈਆ ਅਸੀਂ ਜ਼ਰੂਰ ਦੇਣ ਆਵਾਂਗੇ। ਤੁਸੀਂ ਦੱਸ ਦਿਓ ਕਦੋਂ ਤੁਸੀਂ ਫ੍ਰੀ ਆ, ਅਸੀਂ ਆਪ ਆਵਾਂਗੇ ਭਾਜੀ, ਠੀਕ ਹੈ।